ਤੁਸੀਂ ਆਪ ਮਿਹਨਤ ਕੀਤੀ ਹੈ, ਸਵੇਰੇ ਉੱਠ ਕੇ ਮਿਹਨਤਾਂ ਕੀਤੀਆਂ, ਕਿਤੋਂ ਕੋਈ ਹੋਰ ਮਿਲਿਆ ਤੁਹਾਨੂੰ ਕਲੂ ਕਿ ਪਿਛਲੇ ਪੇਪਰ 'ਚ ਆਹ ਕੁਛ ਆਇਆ ਸੀ, ਉਹਨੂੰ ਯਾਦ ਕਰ ਲਓ, ਉਹ ਫਲਾਨੀ ਕਿਤਾਬ 'ਚੋਂ ਮਿਲਦਾ ਹੈ, ਉਹ ਫਾਰਮੂਲਾ ਦੇਖ ਲਓ। ਬਹੁਤ ਸਾਰੀਆਂ ਮਿਹਨਤਾਂ ਤੁਸੀਂ ਕੀਤੀਆਂ, ਉਹ ਤੁਹਾਨੂੰ ਹੀ ਪਤਾ ਹੈ। ਔਰ ਮਿਹਨਤ ਦਾ ਫਲ ਜਦੋਂ ਮਿਲਦਾ ਉਹ ਕਿੰਨਾ ਕੁ ਮਿੱਠਾ ਹੁੰਦਾ, ਉਹਦਾ ਵੀ ਤੁਹਾਨੂੰ ਹੀ ਪਤਾ। ਬਾਹਰੋਂ ਤਾਂ ਤਾੜੀਆਂ ਵੱਜ ਜਾਂਦੀਆਂ, ਵਧਾਈਆਂ ਦੇਣ ਆ ਜਾਂਦੇ, ਲੱਡੂ ਲੈ ਕੇ ਆਉਣਗੇ ਹੁਣ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਪਰ ਜਿਹੜਾ ਸਫਲਤਾ ਦਾ ਲੱਡੂ ਹੈ, ਉਹਦਾ ਜਿਹੜਾ ਮਿੱਠਾ ਹੈ, ਉਹ ਕਿਸੇ ਡਾਕਟਰ ਨੇ ਹਜੇ ਤੱਕ ਚੈੱਕ ਨਹੀਂ ਕੀਤਾ ਕਿ ਉਹ ਕਿੰਨਾ ਕੁ ਮਿੱਠਾ ਹੁੰਦਾ, ਉਹਦੇ ਨਾਲ ਕਿੰਨੀ ਕੁ ਸ਼ੂਗਰ ਵੱਧਦੀ ਹੈ ਜਾਂ ਘਟਦੀ ਹੈ। ਸਫਲਤਾ ਜਿਹੜੀ ਹੈ, ਸਕਸੈਸ ਜਿਹੜੀ ਹੈ, ਹਾਂ, ਸਕਸੈਸ ਜੇ ਰਾਤੋਂ ਰਾਤ ਮਿਲੀ ਹੋਵੇ ਫਿਰ ਜ਼ਿਆਦਾ ਦੇਰ ਨਹੀਂ ਰਹਿੰਦੀ। ਜੇ ਸਕਸੈਸ ਸਟਰਗਲ ਕਰਕੇ ਮਿਲੀ ਹੋਵੇ ਫਿਰ ਉਹਨੂੰ ਬੰਦਾ ਬਹੁਤ ਦੇਰ ਜਾਣ ਨਹੀਂ ਦਿੰਦਾ ਵੀ ਨਹੀਂ ਰੱਖਣਾ ਹੈ, ਮੈਂ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਵਾਸਤੇ।